ਜੀ ਵੱਧ ਲਾਉਣਾ ਸਾਜੀ ਰੇਟ ਦੀ ਵੱਧ ਲਾਉਣਾ ਹਾਂ ਖਿਆਲ ਰੱਖਣਾ ਬਸ ਸਾਜੀ ਬੇਨਤੀ ਜੇ ਰੇਟ ਦਾ ਵੱਧ ਲਾਓ ਅੱਗੇ ਪਾਣੀ ਆ ਗਿਆ ਬਹੁਤ ਲਜਾਈ ਫੈਲਾ ਲਈ ਠਾਣਾ ਹਾਂ ਹਾਂ ਅਰੇ ਰੇਟ ਦੀ ਵੱਧ ਲਾਉਣਾ ਜੀ ਰੇਟ ਦੀ ਵੱਧ ਲਾਉਣਾ ਖਿਆਲ ਰੱਖੋ ਅੱਗੇ ਹੜ ਆ ਗਿਆ ਰੇਟ ਦੀ ਵੱਧ ਲਾਉਣਾ ਕਿ Ha. Geldi. Gel. Hadi. Ne aaj dukaan dekhenge. ਕੀ ਸੁਪਰ ਗੱਲਾਂ ਮੈਂ ਸਸੀ ਗਾਲ ਜੀ ਸਾਜੀ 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 ਕਿਹਨੂੰ ਡੇਡ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਹਟਾਉਣਾ ਹਾਂ ਇੱਕ ਪੈਸਾ ਵੱਧ ਦਾ ਲਾਇਓ ਠੀਕ ਹੈ ਜੀ ਆਂਦੇ ਤਾਂ ਫੇ ਕ ਐਕਸ਼ਨ ਕਰਾਂਗੇ ਕੀ ਫਾਇਦਾ ਹਾਂ ਹਾਂ ਸ਼ਹਿਬਾਨੀ ਹਾਂ ਸੱਗੀਆ ਕੀ ਆ ਰਿਹਾ ਠੀਕਾ ਆਪਾਂ ਸੁਵਾਦੀ ਟੋਪ ਨਹੀਂ ਹਟਾ ਲੈਂਦੇ ਉਹ ਤਾਂ ਜੋ ਅੱਗੇ ਘਰ ਮਰ ਬੰਦੂ ਚਲਾ ਆਇਆ ਭਾਈ ਸਾਹ ਰੇਟ ਦਾ ਵੱਧ ਲਾਓ ਇਹ ਇੱਥੇ ਕੋਈ ਦਾਮੇ ਵੱਧਾ ਹਾਂ ਪਿੱਛੇ ਹੜਾ ਪੁਲਿਸ ਖਿਆਲ ਰੱਖਿਓ ਬਸ ਤੱਕ ਬੇਨਤੀ ਕਰਦੇ ਹੱਥ ਛੋੜ ਹਾਂ ਸਾਜੀ ਰੇਟ ਰੇਟ ਦੀ ਬਤਲ ਹੋਣਾ ਬਸ ਇਹਦੀ ਬੇਨਤੀ ਹੈ। ਹਾਂ। ਇਸ ਵੇਲੇ ਤੁਹਾਨੂੰ ਬੇਨਤੀ ਕਰਦੇ ਹਾਂ। ਖਾਸ ਤੌਰ ਤੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਗਰੋਸਰੀ ਦੇ ਸਟੋਰ ਨੇ, ਕਰਿਆਨੇ ਦੀਆਂ ਦੁਕਾਨਾਂ ਨੇ ਮੈਨੂੰ ਹੁੜੇ ਪਤਾ ਲੱਗਾ ਕਿ ਅਜਨਾਲੇ ਸ਼ਹਿਰ ਦੇ ਵਿੱਚ ਕਈ ਦੁਕਾਨਦਾਰਾਂ ਨੇ ਕਾਲਾ ਬਜਾਰੀ ਕਰਨੀ ਸ਼ੁਰੂ ਕਰਤੀ ਹੈ। ਬਹੁਤ ਰੇਟ ਵਧਾ ਦਿੱਤੇ ਆ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਨੂੰ ਮਜਬੂਰ ਨਾ ਕਰਿਓ। ਬਹੁਤ ਵੱਡਾ ਸੰਕਟ ਆਪਣੇ ਤੇ ਆ ਗਿਆ। ਪਾਣੀ ਅਜਨਾਲੇ 'ਚ ਦਾਖਲ ਹੋ ਗਿਆ। ਰਮਦਾਸ ਸਾਹਿਬੀ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ ਇਸ ਕਰਕੇ ਮੇਰੀ ਬੇਨਤੀ ਹੈ ਰਮਦਾਸ ਦੇ ਵਿੱਚ ਵੀ ਥੋਬੇ ਦੇ ਵਿੱਚ ਅਵਾਨਾ ਦੇ ਵਿੱਚ ਜਿੱਥੇ-ਜਿੱਥੇ ਵੱਡੇ ਪਿੰਡਾਂ ਦੇ ਵਿੱਚ ਕਦਿਆਨੇ ਦੀਆਂ ਦੁਕਾਨਾਂ ਜੇ ਕਿਸੇ ਦੀ ਸ਼ਿਕਾਇਤ ਆ ਗਈ ਕਿ ਉਹਨੇ ਰੇਟ ਵਧ ਲਾਇਆ ਜਾਂ ਕਾਲ ਬਜਾਰੀ ਕੀਤੀ ਹੈ ਜਾਂ ਉਹਨੇ ਜਮਾਤ ਖੋਰੀ ਕੀਤੀ ਹੈ ਤੇ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਉਹਦੇ ਸਟੋਰ ਨੂੰ ਜਿਹੜਾ ਅਸੀਂ ਸੀਲ ਕਰਾ ਦਾਂਗੇ ਮੇਰੀ ਤੁਹਾਨੂੰ ਇੱਕ ਵਾਰ ਫੇਰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੜਾਓ ਇਹ ਬੜਾ ਔਖਾ ਟਾਈਮ ਆ ਹੱਦ ਆ ਗਿਆ ਆਪਾਂ ਇੱਕ ਦੂਜੇ ਦੀ ਮਦਦ ਕਰਨੀ ਆ ਨਾ ਕਿ ਪੈਸੇ ਵਟਣ ਵਾਲੇ ਪਾਸੇ ਜਾਣਾ ਸੋ ਦੁਕਾਨਦਾਰ ਭਰਾ ਮੇਰੀ ਇਸ ਅਪੀਲ ਨੂੰ ਜਰੂਰ ਮੰਨਣਗੇ ਮੈਨੂੰ ਆਸ ਹੈ ਸੋ ਮੈਨੂੰ ਅਜਨਾਲੇ ਸ਼ਹਿਰ ਦੇ ਵਿੱਚੋਂ ਬਹੁਤ ਕੱਲਾਂ ਆਈਆਂ ਕਿ ਉੱਥੇ ਕੋਈ ਲੋਕ ਕਾਲਾ ਬਾਜ਼ਾਰੀ ਕਰਦੇ ਕੁਝ ਲੋਕੋ ਰੇਟ ਰੇਟ ਵਧਾਉਂਦੇ ਆ ਬਹੁਤ ਜ਼ਿਆਦਾ ਸਭ ਨੂੰ ਬੇਨਤੀ ਆ ਕਿ ਕੰਮ ਨਾ ਕਰਿਓ ਨਹੀਂ ਤੇ ਮੈਂ ਸਾਡਾ ਜਿਹੜਾ ਕੰਟਰੋਲ ਹੂੰਗਾ ਉਹ ਵੀ ਅਜਨਾਲੇ ਬਣਿਆ ਮੇਰੀ ਲੋਕਾਂ ਨੂੰ ਬੇਨਤੀ ਆ ਕਿ ਅਜਨਾਲੇ ਕੰਟਰੋਲ ਰੂਮ ਦੇ ਉੱਤੇ ਆ ਕੇ ਸਾਨੂੰ ਦੱਸੋ ਜਿਹੜਾ ਵੀ ਦੁਕਾਨਦਾਰ ਵੱਧ ਰੇਟ ਲਾ ਰਿਹਾ ਚੱਕ ਕਾਲਾ ਬਜਾ ਰਿਹਾ ਜਾਂ ਜਮ੍ਹਾਂ ਖੋਦੀ ਕਰ ਰਿਹਾ ਉਹਦੇ ਬਾਰੇ ਜਾਣਕਾਰੀ ਦਿਓ ਉਹਦੇ ਖਿਲਾਫ ਉਸੇ ਵੇਲੇ ਐਕਸ਼ਨ ਕਰ ਦੇਵਾਂਗੇ ਅੱਜ ਹੀ ਉਹਦਾ ਸਟੋਰ ਜਿਹੜਾ ਸੀਲ ਕਰ ਦੇਾਂਗੇ